ਬਾਈ ਲੋਕ ਕਹਿੰਦੇ scorpio ਗੱਡੀਆਂ ਨਹੀਂ ਮਿਲਦੀਆਂ, ਇੱਥੇ ਮੈਂ ਬਰਨਾਲੇ ਦੇ ਵਿੱਚ ਆ, ਬਰਨਾਲੇ ਆ ਜਾਓ ਆਪਦਾ ਮੋਟਰਸਾਈਕਲ ਗੱਡੀ ਲੈ ਕੇ ਜੇ scorpio ਗੱਡੀ ਚਾਹੀਦੀ ਹੈ। ਸਪੈਸ਼ਲੀ ਲੋਕਾਂ ਦੀ ਇਹ ਗੱਲ ਹੁੰਦੀ ਆ ਵੀ ਕਾਲੀਆਂ ਗੱਡੀਆਂ ਬਹੁਤ ਘੱਟ ਮਿਲਦੀਆਂ, ਜੇ ਕਾਲੀਆਂ ਹੀ ਬਾਈ ਉਹਨਾਂ ਕੋਲੇ ਦੋ ਗੱਡੀਆਂ ਖੜੀਆਂ scorpio ਤੇ ਦੋ ਹੀ ਚਿੱਟੀਆਂ ਵਾ ਨਾ। ਸੋ ਆਜੋ ਬਾਈ ਉਹਨਾਂ ਦੇ ਨਾਲ ਮਿਲਾਉਣੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਾਂ ਨਾ ਟਾਈਮ ਗਵਾਉਣਾ ਨਾ ਆਪਾਂ ਫਾਲਤੂ ਗੱਲਾਂ ਕਰਨੀਆਂ, ਆਪਾਂ ਸਿੱਧਾ ਮੁੱਦੇ ਦੀ ਗੱਲ ਕਰਦੇ ਆ। ਆਹ ਗੱਡੀ ਖੜੀ ਹੈ, ਕਿੰਨੇ ਮਾਡਲ ਆ ਬਾਈ?
ਇਹ ਸੋਲਾਂ ਮਾਡਲ ਆ ਬਾਈ, ਸਾਢੇ ਦਸ ਲੱਖ ਰੁਪਏ ਰੇਟ ਹੈ ਇਹਦਾ,
ਦੋ ਹਜ਼ਾਰ ਸੋਲਾਂ ਮਾਡਲ ਆ, ਸਾਢੇ ਦਸ ਲੱਖ ਰੁਪਏ ਰੇਟ ਆ, ਪੰਜਾਬ ਨੰਬਰ ਲਾ ਕੇ।
ਪੰਜਾਬ ਨੰਬਰ ਲਾ ਕੇ।
ਤੇ ਜੇ ਕਿਸੇ ਨੇ ਲੋਨ ਕਰਾਉਣਾ ਬਾਈ, ਆਧਾਰ ਕਾਰਡ ਤੇ ਪੈਨ ਕਾਰਡ ਲਿਆਵੇ,
ਆਧਾਰ ਕਾਰਡ ਪੈਨ ਕਾਰਡ ਲਿਆਵੇ, ਸਿਬਲ ਸਕੋਰ ਸਹੀ ਹੋਣਾ ਚਾਹੀਦਾ ਬਾਈ।
ਆਧਾਰ ਕਾਰਡ ਪੈਨ ਕਾਰਡ ਲਿਆਓ, ਸਿਬਲ ਸਕੋਰ ਤੁਹਾਡਾ ਸਹੀ ਹੋਵੇ ਤੇ ਗੱਡੀ ਇੱਥੋਂ ਆ ਕੇ ਲੈ ਜਾਓ। ਘੰਟੇ ਦੇ ਵਿੱਚ ਲੋਨ ਕਰਾ ਦੇਣਗੇ ਨਾ ਵੀਰੇ, ਘੰਟੇ ਦੇ ਵਿੱਚ ਲੋਨ ਕਰਾ ਕੇ ਗੱਡੀ ਤੁਹਾਨੂੰ ਡਿਲੀਵਰ ਹੋ ਕੇ ਤੇਲ ਚੋਣ ਜੋਗੇ ਹੋ ਜਾਓਗੇ ਤੁਸੀਂ ਘਰੇ ਆ ਕੇ।
ਬਿਲਕੁਲ ਬਾਈ,
ਲਓ ਜੀ ਇਹ ਗੱਡੀ ਆ ਗਈ ਆ ਬਈ। ਆਹ ਕਾਲੀ ਗੱਡੀ ਦੇ ਲੋਕ ਇੰਨੇ ਜ਼ਿਆਦਾ ਸ਼ੌਕੀਨ ਆ ਵੀ ਲੋਕਾਂ ਦੀ ਇੰਨੀ ਕੁ ਜ਼ਿਆਦਾ ਡਿਮਾਂਡ ਆ ਵੀ ਬਾਈ ਹੁਣ ਤੁਹਾਨੂੰ ਵੀ ਫੋਨ ਆਉਂਦੇ ਹੋਣਗੇ ਬਾਈ ਹਨਾ ਵੀ ਕਾਲੀ ਗੱਡੀ ਦੱਸੋ ਨਾ, ਇਹ ਗੱਡੀ ਇਹਦੇ ਬਾਰੇ ਦੱਸੋ ਬਾਈ।
ਬਿਲਕੁਲ ਬਾਈ, ਆਉਂਦੇ ਆ ਜੀ, ਆਉਂਦੇ ਆ ਬਾਈ। ਇਹ ਸਤਾਰਾਂ ਮਾਡਲ ਆ ਬਾਈ, ਸਾਢੇ ਬਾਰਾਂ ਲੱਖ ਰੁਪਏ ਜੀ,
ਬਾਈ ਦੋ ਹਜ਼ਾਰ ਸਤਾਰਾਂ ਮਾਡਲ ਦਾ ਸਾਢੇ ਬਾਰਾਂ ਲੱਖ ਰੁਪਏ ਦੀ ਇਹ ਤੁਹਾਨੂੰ ਗੱਡੀ ਮਿਲ ਜੂਗੀ। ਇਹ ਪੰਜਾਬ ਨੰਬਰ ਹੀ ਹੈ ਨਾ ਵੀਰੇ, ਇਹ ਪੰਜਾਬ ਨੰਬਰ ਆ, ਬਰਨਾਲੇ ਦਾ ਹੀ ਨੰਬਰ ਆ, ਇਹ ਬਰਨਾਲੇ ਦਾ ਲੋਕਲ ਨੰਬਰ ਆ ਬਾਈ।
ਪੰਜਾਬ ਨੰਬਰ ਬਰਨਾਲੇ ਦਾ।
ਫੇਰ ਇਧਰਲੇ ਪਾਸੇ ਆ ਗਈ ਥਾਰ। ਹੁਣ ਥਾਰ ਜਿਹਨੂੰ ਚਾਹੀਦੀ ਆ ਉਹਦੇ ਵਾਸਤੇ ਦੱਸ ਦਈਏ ਵੀ ਇਹ ਕਿੰਨੇ ਮਾਡਲ ਆ ਜੀ?
ਇਹ ਇੱਕੀ ਮਾਡਲ ਆ ਬਾਈ, ਫੋਰ ਬਾਈ ਫੋਰ ਮੈਨੂਅਲ ਆ,
ਦੋ ਹਜ਼ਾਰ ਇੱਕੀ ਮਾਡਲ ਆ, ਫੋਰ ਬਾਈ ਫੋਰ ਮੈਨੂਅਲ ਆ ਤੇ ਇਹ ਗੱਡੀ ਤੁਹਾਨੂੰ ਮਿਲ ਜੂਗੀ ਕੀ ਰੇਟ ਬਾਈ?
ਸਾਢੇ ਤੇਰਾਂ ਲੱਖ ਰੁਪਏ।
ਸਾਢੇ ਤੇਰਾਂ ਲੱਖ ਰੁਪਏ ਦੀ ਤੁਹਾਨੂੰ ਇਹ ਥਾਰ ਗੱਡੀ ਮਿਲ ਜੂਗੀ। ਫਿਰ ਇੱਕ ਇਧਰਲੇ ਪਾਸੇ ਚਿੱਟੀ scorpio ਹੋਰ ਖੜੀ ਆ, ਨੁੱਕਰੀ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਮੰਨ ਕੇ ਚੱਲੋ ਬਾਈ ਇਹ ਵੀ ਸੋਲਾਂ ਮਾਡਲ ਦੀ ਆ, ਸੋਲਾਂ ਮਾਡਲ ਦੀ ਆ।
ਇਹ ਵੀ ਸੋਲਾਂ ਮਾਡਲ ਹੀ ਹੈ ਬਾਈ।
ਦੋ ਕਾਲੀਆਂ ਗੱਡੀਆਂ ਉਹ ਸਤਾਰਾਂ ਵਾ, ਦੋ ਚਿੱਟੀਆਂ ਉਹ ਸੋਲਾਂ ਨਾ ਬਾਈ। ਲਓ ਜੀ ਇਹ ਕੀ ਰੇਟ ਮਿਲ ਜੂ ਬਾਈ?
ਹਾਂਜੀ ਹਾਂਜੀ ਬਾਈ, ਸਾਢੇ ਦਸ ਲੱਖ ਰੁਪਏ।
ਸਾਢੇ ਦਸ ਲੱਖ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ। ਸਾਰੀਆਂ ਗੱਡੀਆਂ ਦੇ ਲੋਨ ਹੋ ਜਾਊਗਾ ਨਾ ਬਾਈ, ਜਿਹੜੀ ਮਰਜ਼ੀ ਗੱਡੀ ਦੇ ਲੋਨ ਕਰਾ ਲਓ ਤੁਸੀਂ।
ਬਿਲਕੁਲ।
ਫਿਰ ਇੱਧਰਲੇ ਪਾਸੇ ਗੱਡੀਆਂ ਦੂਜੀਆਂ ਖੜੀਆਂ, ਫੈਮਿਲੀ ਜਿਹਨੂੰ ਆਪਾਂ ਕਹਿ ਦਈਏ ਵੀ ਛੋਟੀ ਫੈਮਿਲੀ ਵਾਸਤੇ ਟੌਪ ਦੀਆਂ ਗੱਡੀਆਂ। ਇਹ ਆ ਗਈ ਬਾਈ ਸਵਿਫਟ ਵੀਡੀਆਈ ਹੈ ਨਾ।
ਇਹ ਬੀ ਡੀ I ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ,
ਲਓ ਜੀ ਇਹ ਵੀ ਪੂਰਾ ਉੱਚਾ ਹੀ ਮਾਡਲ ਆ, ਦੋ ਹਜ਼ਾਰ ਸਤਾਰਾਂ ਮਾਡਲ ਆ। ਇਹ ਗੱਡੀ ਤੁਹਾਨੂੰ ਬਹੁਤ ਜੈਨੂਅਨ ਰੇਟ ਦੇ ਵਿੱਚ ਮਿਲ ਜੂਗੀ, ਬਹੁਤ ਘੱਟ ਰੇਟ ਦੇ ਵਿੱਚ ਮਿਲ ਜੂਗੀ। ਇਹ ਐਨ ਓ ਸੀ ਦੇ ਨਾਲ ਗੱਡੀ ਕਿੰਨੇ ਦੀ ਮਿਲ ਜੂ?
ਸਾਢੇ ਚਾਰ ਲੱਖ ਰੁਪਏ ਦੀ ਐਨ ਓ ਸੀ ਦੇ ਨਾਲ।
ਸਾਢੇ ਚਾਰ ਲੱਖ ਰੁਪਏ ਦੇ ਵਿੱਚ ਤੁਹਾਨੂੰ ਇਹ ਸਵਿਫਟ ਗੱਡੀ ਮਿਲ ਜੂਗੀ। ਫਿਰ ਇਧਰਲੇ ਪਾਸੇ ਨਾਲ ਹੀ ਡਿਜ਼ਾਇਰ ਖੜੀ ਆ ਬਾਈ, ਇਹ ਨਵੀਂ ਸ਼ੇਪ ਦੇ ਵਿੱਚ ਆ ਗਈ ਸਵਿਫਟ ਡਿਜ਼ਾਇਰ। ਇਹ ਕਿੰਨੇ ਮਾਡਲ ਆ ਵੀਰੇ?
ਇਹ ਵੀ ਸਤਾਰਾਂ ਮਾਡਲ ਆ ਬਾਈ।
ਇਹ ਵੀ ਸਤਾਰਾਂ ਹੀ ਆ, ਇਹ ਵੀ ਸਤਾਰਾਂ ਮਾਡਲ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਗੱਡੀ ਤੁਹਾਨੂੰ ਇਹ ਕਿੰਨੇ ਦੀ ਮਿਲ ਜੂ ਬਾਈ?
ਇਹ ਚਾਰ ਲੱਖ ਪੈਂਹਠ ਹਜ਼ਾਰ ਦੀ ਦੇ ਦਾਂਗੇ ਐਨ ਓ ਸੀ ਨਾਲ।
ਬਾਈ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ ਇਹ ਗੱਡੀ ਮਿਲ ਜੂਗੀ ਨਾ। ਫਿਰ ਅੱਗੇ ਆ ਜਾਓ ਬਾਈ। ਫਿਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੇ ਆ ਵੀ ਜਿਹਨੇ ਲਗਜ਼ਰੀ ਗੱਡੀ ਦਾ ਸ਼ੌਂਕ ਪੂਰਾ ਕਰਨਾ ਘੱਟ ਰੇਟ ਦੇ ਵਿੱਚ, ਵੀ ਜਿੰਨੇ ਕੁ ਦੀ ਦੋ ਹਜ਼ਾਰ ਗਿਆਰਾਂ ਬਾਰਾਂ ਮਾਡਲ ਸਵਿਫਟ ਆ ਜਾਂਦੀ ਆ, ਉਸ ਰੇਟ ਦੇ ਵਿੱਚ ਜਿਹਨੇ ਗੱਡੀ ਲੈਣੀ ਆ ਲਗਜ਼ਰੀ, ਉਹ ਆ ਖੜੀ ਆ ਕਰੂਜ਼ ਹੈ ਨਾ ਵੀਰੇ।
ਇਹ ਤੇਰਾਂ ਮਾਡਲ ਆ ਬਾਈ, ਢਾਈ ਲੱਖ ਰੁਪਏ ਦੇ ਦਾਂਗੇ।
ਢਾਈ ਲੱਖ ਰੁਪਏ ਦੀ ਇਹ ਸ਼ੈਵਰਲੇਟ ਦੀ ਕਰੂਜ਼ ਆ ਜਿਹੜੀ ਤੁਹਾਨੂੰ ਮਿਲ ਜੂਗੀ। ਦੋ ਹਜ਼ਾਰ ਤੇਰਾਂ ਮਾਡਲ ਆ, ਦੋ ਹਜ਼ਾਰ ਤੇਰਾਂ ਮਾਡਲ ਆ।
ਹਾਂਜੀ,
ਲਓ ਜੀ ਫਿਰ ਆ ਜਾਓ ਵੀਰੇ।
ਇਹ ਜਿਵੇਂ ਮੈਂ ਤੁਹਾਨੂੰ ਇੱਕ ਗੱਲ ਕਹੀ ਸੀਗੀ ਵੀ ਜਿਹੜੀ ਕਾਲੀ ਕਾਲੀਆਂ ਗੱਡੀਆਂ ਇਹਨਾਂ ਕੋਲ ਦੋ ਆ, ਹੁਣ ਇੱਕ ਤੁਹਾਨੂੰ ਦਿਖਾਤੀ ਆ, ਇੱਕ ਅੰਦਰ ਖੜੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇਹ ਲੋਨ ਵੀਰੇ ਸਾਰੀਆਂ ਤੇ ਹੀ ਹੋ ਜਾਂਦਾ?
ਸਾਰੀਆਂ ਤੇ ਹੋ ਜੂ ਬਾਈ।
ਕੀ ਕੀ ਰਿਕੁਆਇਰਮੈਂਟ ਆ ਬਈ? ਇੱਕ ਤਾਂ ਆਧਾਰ ਕਾਰਡ, ਪੈਨ ਕਾਰਡ ਲਿਆਵੇ ਨਾ ਬੰਦਾ।
ਛੇ ਮਹੀਨਿਆਂ ਦੀ ਸਟੇਟਮੈਂਟ ਚਾਹੀਦੀ ਹੈ ਬਾਈ।
ਛੇ ਮਹੀਨਿਆਂ ਦੀ ਬੈਂਕ ਦੀ ਤੁਹਾਡੇ ਖਾਤੇ ਦੀ ਸਟੇਟਮੈਂਟ ਚਾਹੀਦੀ ਆ। ਆਹ ਖੜੀ ਆ ਬਾਈ, ਇਹਦੇ ਲਾਏ ਦੇਖੋ ਯਾਰ, ਪਹਿਲਾਂ ਤਾਂ ਲਾਇਆਂ ਤੇ ਵੀਰੇ ਕੈਮਰਾ ਮਾਰਿਓ ਮਾੜਾ ਜਿਹਾ। ਲਾਏ ਦੇਖੋ ਗੱਡੀ ਦੇ ਕਿੰਨੇ ਸੋਹਣੇ ਆ। ਦੇਖੋ ਇਹ ਲਾਏ ਤੁਹਾਨੂੰ ਨਾਲ ਹੀ ਮਿਲਣਗੇ, ਕੋਈ ਇਹਦਾ ਐ ਨਹੀਂਗਾ ਬਈ ਐਕਸਟਰਾ ਚਾਰਜ ਹੋਣਗੇ ਜਾਂ ਗੱਡੀ ਡਿਲੀਵਰ ਕਰਨ ਵੇਲੇ ਲਾ ਕੇ ਦੂਜੇ ਟਾਇਰ ਪਾ ਦੇਣਗੇ, ਉਹ ਸਿਸਟਮ ਨਹੀਂ। ਜਿਵੇਂ ਖੜੀ ਹੈ ਗੱਡੀ ਐਂ ਹੀ ਮਿਲ ਜੂ ਬਾਈ।
ਬਿਲਕੁਲ ਬਾਈ।
ਲਓ ਜੀ, ਇਹ ਕਿੰਨੇ ਮਾਡਲ ਆ? ਇਹ ਵੀ ਸਤਾਰਾਂ ਹੀ ਆ?
ਇਹ ਵੀ ਸਤਾਰਾਂ ਮਾਡਲ ਆ ਬਾਈ।
ਇਹ ਵੀ ਬਾਈ ਸਤਾਰਾਂ ਮਾਡਲ ਦੀ ਆ, ਰੇਟ ਇਹਦਾ ਵੀ ਸੇਮ ਹੀ ਆ, ਸਾਢੇ ਬਾਰਾਂ ਲੱਖ ਰੁਪਏ ਲਿਆਓ ਤੇ ਆਹਾ ਗੱਡੀ ਲੈ ਜਾਓ।
ਸਾਢੇ ਬਾਰਾਂ ਲੱਖ ਰੁਪਏ।
ਸਾਢੇ ਬਾਰਾਂ ਵੀ ਨਹੀਂ ਲਿਆਉਣ ਦੀ ਲੋੜ। ਜਿੰਨੇ ਕ ਬਈ ਕਿੰਨੇ ਕ ਡਾਊਨ ਪੇਮੈਂਟ ਲਗਭਗ ਬਾਈ?
ਚਾਰ ਲੱਖ ਰੁਪਏ ਲਿਓ ਬਾਈ ਬਾਕੀ।
ਚਾਰ ਸਾਢੇ ਚਾਰ ਲੱਖ ਰੁਪਏ ਲਿਆਓ ਤੇ ਗੱਡੀ ਲੈ। ਫਿਰ ਆਹ ਖੜਾ ਬਾਈ ਜਮਦੂਤ ਦਾ ਝੋਟਾ, ਜਿਹਨੇ ਲੀਡਰਾਂ ਵਾਲੀ ਫੀਲਿੰਗ ਲੈਣੀ ਆ ਉਹਦੇ ਵਾਸਤੇ ਆਹ ਗੱਡੀ ਖੜੀ ਆ। ਇਹ ਕਿੰਨੇ ਮਾਡਲ ਆ ਜੀ?
ਇਹ ਵੀ ਸਤਾਰਾਂ ਮਾਡਲ ਆ ਬਾਈ, ਆਟੋ ਫੋਰ ਬਾਈ ਟੂ।
ਇਹ ਵੀ ਸਤਾਰਾਂ ਮਾਡਲ ਆ, ਫੋਰ ਬਾਈ ਟੂ ਆਟੋ ਨਾ। ਲਓ ਜੀ, ਇਹ ਗੱਡੀ ਤੁਹਾਨੂੰ ਮਿਲ ਜੂਗੀ ਕੀ ਰੇਟ ਵੀਰੇ?
ਸਾਢੇ ਇੱਕੀ ਲੱਖ ਰੁਪਏ ਦੇ ਦਾਂਗੇ ਬਾਈ ਐਨ ਓ ਸੀ ਐਨ ਓ ਸੀ।
ਸਾਢੇ ਇੱਕੀ ਲੱਖ ਰੁਪਈਆ, ਸਿਰਫ ਸਾਢੇ ਇੱਕੀ ਲੱਖ ਰੁਪਈਆ ਐਨਓਸੀ ਦੇ ਨਾਲ ਸਾਢੇ ਇੱਕੀ ਲੱਖ ਦੀ ਗੱਡੀ ਮਿਲ ਜੂ।
ਹਾਂਜੀ ਹਾਂਜੀ।
ਫੇਰ ਆ ਗਈ ਬਾਈ ਫੋਰਚੂਨਰ ਪੁਰਾਣੀ ਸ਼ੇਪ ਦੇ ਵਿੱਚ, ਇਹ ਸੋਲਾਂ ਮਾਡਲ ਆ ਜੀ।
ਇਹ ਸੋਲਾਂ ਮਾਡਲ ਆ ਬਾਈ।
ਇਹ ਸੋਲਾਂ ਮਾਡਲ ਆ, ਇਹ ਗੱਡੀ ਕਿੰਨੇ ਦੀ ਮਿਲ ਜੂ?
ਇਹ ਸਾਢੇ ਤੇਰਾਂ ਦੀ ਐਨ ਓ ਸੀ ਨਾਲ ਦੇ ਦਾਂਗੇ।
ਸਾਢੇ ਤੇਰਾਂ ਲੱਖ ਰੁਪਏ ਦੀ ਇਹ ਤੁਹਾਨੂੰ ਐਨਓਸੀ ਦੇ ਨਾਲ ਮਿਲ ਜੂਗੀ। ਫਿਰ ਆ ਜਾਓ ਬਾਈ, ਦੋ ਗੱਡੀਆਂ ਹੋਰ ਖੜੀਆਂ। ਹੁਣ ਨੋਵਾ ਵੀ ਤੁਹਾਨੂੰ ਬਾਹਲੇ ਘੱਟ ਰੇਟ ਦੇ ਵਿੱਚ ਦਵਾ ਦੇਣੀ ਆ ਆਪਾਂ। ਆਹ ਖੜੀ ਆ ਨੋਵਾ, ਇਹ ਕਿੰਨੇ ਮਾਡਲ ਆ ਵੀਰੇ?
ਇਹ ਸੋਲਾਂ ਮਾਡਲ ਆ ਬਾਈ।
ਇਹ ਸੋਲਾਂ ਮਾਡਲ ਬਾਈ ਨੋਵਾ ਖੜੀ ਆ, ਨੋਵਾ ਕ੍ਰਿਸਟਾ ਹਨਾ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਮਿਲ ਜੂ?
ਸਾਢੇ ਗਿਆਰਾਂ ਲੱਖ ਰੁਪਏ ਬਾਈ।
ਸਾਢੇ ਗਿਆਰਾਂ ਲੱਖ ਰੁਪਏ ਦੀ ਤੁਹਾਨੂੰ ਮਿਲ ਜੂਗੀ, ਸਿਰਫ ਸਾਢੇ ਗਿਆਰਾਂ ਲੱਖ ਰੁਪਏ ਦੀ। ਗੱਡੀ ਤੇ ਨਿਗਾਹ ਮਾਰ ਲਓ ਬਾਈ, ਬਹੁਤ ਸੋਹਣੀ ਕਾਰ ਆ ਤੇ ਕਲਰ ਬਹੁਤ ਸੋਹਣਾ। ਫਿਰ ਇੱਕ ਇਧਰਲੇ ਪਾਸੇ ਬਰੀਜਾ ਖੜੀ ਆ, ਉਹ ਵੀ ਉਹ ਸਤਾਰਾਂ ਮਾਡਲ ਆ ਬਾਈ,
ਉਹ ਸਤਾਰਾਂ ਮਾਡਲ ਆ ਬਾਈ, ਜ਼ੈਡ ਡੀ ਆਈ।
ਸਤਾਰਾਂ ਮਾਡਲ ਜ਼ੈਡ ਡੀ ਆਈ। ਲਓ ਜੀ, ਇਹਦਾ ਕੀ ਰੇਟ ਆ ਬਾਈ?
ਇਹ ਸਾਢੇ ਛੇ ਲੱਖ ਰੁਪਏ ਦੀ ਐਨ ਓ ਸੀ ਨਾਲ ਦੇ ਦਾਂਗੇ ਬਾਈ।
ਸਾਢੇ ਛੇ ਲੱਖ ਰੁਪਏ ਦੀ ਐਨਓਸੀ ਦੇ ਨਾਲ।
ਐਨ ਓ ਸੀ ਨਾਲ।
ਗੱਡੀਆਂ ਜਾਂ ਸੋਲਾਂ ਮਾਡਲ ਆ ਜਾਂ ਉੱਤੇ ਆ ਸੋਲਾਂ ਤੋਂ ਨਾ, ਹਾਂ ਕੋਈ ਪੰਦਰਾਂ ਚੌਦਾਂ ਮਾਡਲ ਨਹੀਂ ਹੈਗੀ, ਉਹ ਕੱਲੀ ਤੇਰਾਂ ਮਾਡਲ ਆ, ਬਾਕੀ ਸਾਰੀਆਂ ਉੱਚੇ ਮਾਡਲ ਹੀ ਆ।
ਜਾਂ ਸੋਲਾਂ ਜਾਂ ਸਤਾਰਾਂ ਬਾਈ। ਕੱਲੀ ਕਰੂਜ਼ ਆ ਜਿਹੜੀ ਉਹ ਤੇਰਾਂ ਮਾਡਲ ਆ, ਬਾਕੀ ਸਾਰੀਆਂ ਸੋਲਾਂ ਸਤਾਰਾਂ।
ਸੋ ਸ਼ੇਅਰ ਕਰ ਦਿਓ ਵੀਡੀਓ ਨੂੰ। ਇਹ ਵੀਡੀਓ ਮੇਰਾ ਬਣਾਉਣ ਦਾ ਮਕਸਦ ਇਹੀ ਸੀ ਵੀ ਜੇ ਕਿਸੇ ਬੰਦੇ ਨੇ ਗੱਡੀ ਲੈਣੀ ਆ ਜੈਨੂਅਨ ਰੇਟ ਦੇ ਵਿੱਚ, ਜਾਇਜ਼ ਰੇਟ ਦੇ ਵਿੱਚ, ਤਾਂ ਇਬਾਦਤ ਕਾਰ ਬਾਜ਼ਾਰ ਬਰਨਾਲਾ ਤੁਸੀਂ ਬਾਈ ਉਹਨਾਂ ਦੇ ਕੋਲੇ ਆ ਸਕਦੇ ਹੋ। ਤੇ ਲੋਕੇਸ਼ਨ ਕੀ ਆ ਵੀਰੇ?
ਨਾਨਕਸਰ ਰੋਡ ਤੇ ਦਫ਼ਤਰ ਆ ਬਾਈ ਆਪਣਾ।
ਨਾਨਕਸਰ ਰੋਡ ਤੇ ਬਰਨਾਲੇ ਦੇ ਵਿੱਚ ਦਫ਼ਤਰ ਆ। ਸੋ ਸ਼ੇਅਰ ਕਰਿਓ ਇਸ ਵੀਡੀਓ ਨੂੰ ਦੱਬ ਕੇ। ਸੋ ਧੰਨਵਾਦ।